ਸਟਾਰਟ।
ਮੈਂ Dr. suman mittal ਵਿਦਿਆਰਥੀਆਂ ਨੂੰ BA Part 1 semester 1 ਦੇ ਪੰਜਾਬੀ ਦੇ ਸਿਲੇਬਸ ਵਿੱਚ ਸ਼ਾਮਲ ਪੇਮੀ ਦੇ ਨਿਆਣੇ ਕਹਾਣੀ ਦਾ ਸਾਰ ਦੱਸ ਰਹੀ ਹਾਂ। ਪੇਮੀ ਦੇ ਨਿਆਣੇ ਕਹਾਣੀ ਸੰਤ ਸਿੰਘ ਸੇਖੋਂ ਦੀ ਰਚਨਾ ਹੈ। ਇਸ ਵਿੱਚ ਕਹਾਣੀਕਾਰ ਨੇ ਬੱਚਿਆਂ ਦੇ ਮਨ ਵਿੱਚ ਵਸੇ ਡਰਾਂ ਦੇ ਪ੍ਰਭਾਵ ਕਾਰਨ ਹੋਣ ਵਾਲੀ ਉਹਨਾਂ ਦੀ ਮਾਨਸਿਕ ਅਵਸਥਾ ਨੂੰ ਬਿਆਨ ਕੀਤਾ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ 20 ਕੁ ਸਾਲ ਪਹਿਲਾਂ ਕਹਾਣੀਕਾਰ 7 ਕੁ ਵਰ੍ਹੇ ਦਾ ਸੀ ਅਤੇ ਉਸ ਦੀ ਵੱਡੀ ਭੈਣ 11 ਵਰ੍ਹਿਆਂ ਦੀ ਸੀ। ਵਰ੍ਹਿਆਂ ਮਤਲਬ ਸਾਲ। ਉਹਨਾਂ ਦਾ ਖੇਤ ਘਰੋਂ ਮੀਲ ਕੁ ਵਿੱਥ ਤੇ ਸੀ, ਮਤਲਬ ਦੂਰੀ ਤੇ ਸੀ। ਅੱਧ ਵਿਚਕਾਰੋਂ ਜਰਨੈਲੀ ਸੜਕ ਲੰਘਦੀ ਸੀ, ਜਿਸ ਉੱਤੋਂ ਪਠਾਨ, ਜੰਗਲੀ ਤੇ ਰਾਸ਼ੇ ਲੰਘਦੇ ਰਹਿੰਦੇ ਸਨ। ਕਹਾਣੀਕਾਰ ਤੇ ਉਸ ਦੀ ਭੈਣ ਨੂੰ ਹਰ ਰੋਜ਼ ਆਪਣੇ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਲਈ ਖੇਤ ਵਿੱਚ ਜਾਣਾ ਪੈਂਦਾ ਸੀ, ਪਰ ਉਹਨਾਂ ਨੂੰ ਸੜਕ ਵਿੱਚੋਂ ਕਿਸੇ ਸਿਆਣੇ ਦੇ ਸਾਥ ਤੋਂ ਬਿਨਾਂ ਲੰਘਣ ਤੋਂ ਬਹੁਤ ਡਰ ਲੱਗਦਾ ਸੀ। ਉਹ ਘਰੋਂ ਤਾਂ ਹੌਸਲਾ ਕਰਕੇ ਤੁਰ ਪੈਂਦੇ, ਪਰ ਸੜਕ ਤੇ ਦੋ ਤਿੰਨ ਕੁਮਾਂ ਉਰੇ ਖੜ੍ਹੇ ਹੋ ਜਾਂਦੇ, ਮਤਲਬ ਸੜਕ ਤੋਂ ਥੋੜ੍ਹੀ ਦੂਰੀ ਤੇ ਖੜ੍ਹੇ ਹੋ ਜਾਂਦੇ ਅਤੇ ਪਿੰਡ ਵੱਲੋਂ ਆਉਂਦੇ ਕਿਸੇ ਸਿਆਣੇ ਦੀ ਉਡੀਕ ਕਰਨ ਲੱਗਦੇ। ਉਹਨਾਂ ਨੂੰ ਧਾਰਮਿਕ ਸਿੱਖਿਆ ਵੀ ਕੁਝ ਅਜਿਹੀ ਮਿਲ ਰਹੀ ਸੀ ਕਿ ਨਰਕਾਂ ਸੁਰਗਾਂ ਦੀਆਂ ਗੱਲਾਂ ਸੁਣ ਕੇ ਅਜਿਹੇ ਡਰ ਉਹਨਾਂ ਦੇ ਸੁਭਾਵਾਂ ਦਾ ਅੰਗ ਬਣ ਚੁੱਕੇ ਸਨ। ਉਹ ਖੇਡ ਨੂੰ ਆਪਣਾ ਸਭ ਤੋਂ ਚੰਗਾ ਸਵਰਗ ਅਤੇ ਸਕੂਲ ਨੂੰ ਸਭ ਤੋਂ ਵੱਡਾ ਨਰਕ ਸਮਝਦੇ ਸਨ। ਛੁੱਟੀ ਵਾਲੇ ਦਿਨ ਉਹਨਾਂ ਲਈ ਖੇਤ ਨੂੰ ਜਾਣਾ ਨਰਕ ਦਿਖਾਈ ਦਿੰਦਾ। ਇੱਕ ਵਾਰੀ ਸਿਆਲ ਵਿੱਚ, ਮਤਲਬ ਸਰਦੀ ਵਿੱਚ, ਦੋਵੇਂ ਭੈਣ ਭਰਾ ਰੋਟੀ ਲੈ ਕੇ ਖੇਤਾਂ ਨੂੰ ਚੱਲ ਪਏ। ਆਪਣੇ ਡਰ ਨੂੰ ਦਬਾਉਣ ਲਈ ਭੈਣ ਆਪਣੇ ਭਰਾ ਨੂੰ ਰਾਜੇ ਰਾਣੀ ਦੀ ਕਹਾਣੀ ਸੁਣਾਉਣ ਲੱਗ ਪਈ, ਪਰ ਕਹਾਣੀਕਾਰ ਦਾ ਮਨ ਡਰ ਕਰਕੇ ਕਹਾਣੀ ਸੁਣਨ ਵਿੱਚ ਨਹੀਂ ਸੀ ਲੱਗ ਰਿਹਾ। ਭੈਣ ਸੁਣਾ ਰਹੀ ਸੀ ਤੇ ਕਿ ਇੱਕ ਰਾਜਾ ਤੇ ਇੱਕ ਰਾਣੀ ਸਨ। ਰਾਣੀ ਦੇ ਦੋ ਪੁੱਤਰ ਸਨ। ਜਦੋਂ ਰਾਣੀ ਮਰਨ ਲੱਗੀ ਤਾਂ ਉਸਨੇ ਰਾਜੇ ਤੋਂ ਇਕਰਾਰ ਲਿਆ ਕਿ ਉਹ ਉਸ ਦੇ ਮਰਨ ਮਗਰੋਂ ਦੂਸਰਾ ਵਿਆਹ ਨਾ ਕਰਵਾਏ, ਕਿਉਂਕਿ ਮਤਰੇਈ ਮਾਂ ਉਸਦੇ ਪੁੱਤਰਾਂ ਨੂੰ ਦੁੱਖ ਦੇਵੇਗੀ। ਰਾਜੇ ਨੇ ਇਕਰਾਰ ਦੇ ਦਿੱਤਾ, ਪਰ ਪਿੱਛੋਂ ਛੇਤੀ ਹੀ ਰਾਜੇ ਨੇ ਦੂਜਾ ਵਿਆਹ ਕਰਵਾ ਲਿਆ। ਇਹ ਕਹਾਣੀ ਚੱਲ ਰਹੀ ਸੀ, ਪਰ ਨਾਲ ਨਾਲ ਦੋਹਾਂ ਦੇ ਮਨ ਨੂੰ ਸੜਕ ਪਾਰ ਕਰਨ ਦਾ ਡਰ ਖਾ ਰਿਹਾ ਸੀ।
ਦੋਹਾਂ ਨੂੰ ਪਿਛਲੇ ਮੋੜ ਤੋਂ ਆਉਂਦਾ ਹੋਇਆ ਇੱਕ ਆਦਮੀ ਦਿਸਿਆ। ਉਹਨਾਂ ਨੇ ਸੁੱਖ ਦਾ ਸਾਹ ਲਿਆ ਤੇ ਉਸ ਨੂੰ ਨਾਲ ਰਲਾਉਣ ਲਈ ਦੋਵੇਂ ਖੜ੍ਹੇ ਹੋ ਗਏ, ਪਰ ਉਹ ਆਦਮੀ ਕਿਸੇ ਹੋਰ ਪਾਸੇ ਨੂੰ ਚਲਾ ਗਿਆ। ਦੋਵਾਂ ਦਾ ਖਿਆਲ ਸੀ ਕਿ ਉਹ ਬਾਤ ਦੇ ਰੁਝੇਵੇਂ ਵਿੱਚ ਸੜਕ ਪਾਰ ਕਰ ਜਾਣਗੇ, ਪਰ ਜਦੋਂ ਉਹ ਸੜਕ ਤੋਂ ਥੋੜ੍ਹੀ ਕੁ ਦੂਰੀ ਤੇ ਰਹਿ ਗਏ ਤਾਂ ਉਹ ਡਰ ਕੇ ਖਲੋ ਗਏ ਅਤੇ ਨਾਲ ਹੀ ਉਹਨਾਂ ਦੀ ਕਹਾਣੀ ਵੀ ਖਲੋ ਗਈ। ਖਲੋ ਗਈ ਮਤਲਬ ਰੁਕ ਗਈ। 10-20 ਕਦਮ ਹੋਰ ਪੁੱਟ ਕੇ ਉਹਨਾਂ ਦੇਖਿਆ ਕਿ ਸੜਕ ਦੇ ਇੱਕ ਪਾਸੇ ਕਾਲੇ ਸੂਫ ਦੀ ਬਾਸਕਟ ਅਤੇ ਪਠਾਨਾਂ ਵਰਗੀ ਸਲਵਾਰ ਵਾਲਾ ਇੱਕ ਆਦਮੀ ਲੰਮਾ ਪਿਆ ਸੀ। ਉਸਨੇ ਪਾਸਾ ਪਰਤਿਆ ਤਾਂ ਦੋਵੇਂ ਡਰ ਗਏ ਤੇ ਉਹਨਾਂ ਨੇ ਸਮਝਿਆ ਕਿ ਉਹ ਉਹਨਾਂ ਨੂੰ ਫੜ ਲਵੇਗਾ। ਦੋਵਾਂ ਨੇ ਸੁਣਿਆ ਹੋਇਆ ਸੀ ਕਿ ਜੇਕਰ ਡਰ ਲੱਗੇ ਤਾਂ ਵਾਹਿਗੁਰੂ ਦਾ ਨਾਂ ਲੈਣ ਨਾਲ ਡਰ ਹਟ ਜਾਂਦਾ ਹੈ। ਦੋਵਾਂ ਨੇ ਵਾਹਿਗੁਰੂ ਦਾ ਨਾਂ ਲੈਣ ਬਾਰੇ ਸੋਚਿਆ, ਪਰ ਕਹਾਣੀਕਾਰ ਦੀ ਭੈਣ ਨੇ ਕਿਹਾ, ਵਾਹਿਗੁਰੂ ਤੋਂ ਤਾਂ ਭੂਤ ਪ੍ਰੇਤ ਹੀ ਡਰਦੇ ਹਨ, ਆਦਮੀ ਨਹੀਂ ਡਰਦੇ। 5-7 ਮਿੰਟ ਦੋਵੇਂ ਜਣੇ ਡਰ ਕੇ ਉੱਥੇ ਹੀ ਖੜ੍ਹੇ ਰਹੇ। ਉਹਨਾਂ ਨੂੰ ਆਸ ਸੀ ਕਿ ਅਜੇ ਵੀ ਇਸ ਰਾਸ਼ੇ ਨੂੰ, ਉਸ ਇਨਸਾਨ ਨੂੰ ਇੱਥੇ ਰਾਸ਼ੇ ਕਿਹਾ ਗਿਆ ਹੈ ਜਿਹੜਾ ਕਿ ਸੜਕ ਤੇ ਲੇਟਿਆ ਹੋਇਆ ਸੀ, ਕਿ ਇਸ ਰਾਸ਼ੇ ਨੂੰ ਡਰਾਉਣ ਵਾਲਾ ਕੋਈ ਆਦਮੀ ਉਹਨਾਂ ਦੇ ਨਾਲ ਆ ਰਲੇਗਾ, ਪਰ ਉਹਨਾਂ ਦੀ ਇਹ ਆਸ ਪੂਰੀ ਹੁੰਦੀ ਨਹੀਂ ਸੀ ਦਿਖਾਈ ਦੇ ਰਹੀ। ਕੁਝ ਮਿੰਟਾਂ ਪਿੱਛੋਂ ਕਹਾਣੀਕਾਰ ਦਾ ਰੋਣ ਨਿਕਲ ਗਿਆ। ਉਸ ਦੀ ਭੈਣ ਨੇ ਉਸਦੇ ਅੱਥਰੂ ਪੂੰਝਦਿਆਂ ਉਸ ਨੂੰ ਦਿਲਾਸਾ ਦਿੱਤਾ। ਉਹਨਾਂ ਕੁਝ ਕਦਮ ਪੁੱਟੇ ਤੇ ਫਿਰ ਖੜ੍ਹੇ ਹੋ ਗਏ। ਅੰਤ ਭੈਣ ਨੇ ਕੁਝ ਸੋਚ ਕੇ ਫਿਰ ਕਿਹਾ, ਆਪਾਂ ਕਹਾਂਗੇ ਅਸੀਂ ਤਾਂ ਪੇਮੀ ਦੇ ਨਿਆਣੇ ਆਂ, ਸਾਨੂੰ ਨਾ ਫੜ। ਕਹਾਣੀਕਾਰ ਨੂੰ ਆਪਣੀ ਭੈਣ ਖੁਦ ਪੇਮੀ ਬਣੀ ਹੋਈ ਦਿਖਾਈ ਦਿੱਤੀ। ਉਸਦੇ ਮਨ ਨੂੰ ਹੌਸਲਾ ਹੋ ਗਿਆ ਕਿ ਰਾਸ਼ੇ ਨੂੰ ਜਦੋਂ ਪਤਾ ਲੱਗੇਗਾ ਕਿ ਅਸੀਂ ਪੇਮੀ ਦੇ ਨਿਆਣੇ ਹਾਂ ਤਾਂ ਉਹ ਸਾਨੂੰ ਕੁਝ ਨਹੀਂ ਕਹੇਗਾ। ਅੰਤ ਵਿੱਚ ਉਹ ਪੇਮੀ ਦਾ ਨਾਂ ਲੈ ਕੇ ਸੜਕ ਪਾਰ ਕਰ ਗਏ। ਉਹ ਰਾਸ਼ਾ ਉਸੇ ਤਰ੍ਹਾਂ ਹੀ ਉੱਥੇ ਪਿਆ ਰਿਹਾ। ਇਹ ਪੇਮੀ ਦੇ ਨਿਆਣੇ ਕਹਾਣੀ ਦਾ ਸਾਰ ਇੱਥੇ ਹੀ ਖਤਮ ਹੁੰਦਾ ਹੈ।